ਓ ਭਰਾਵਾ, ਕਿਹੜੇ ਪਲਾਟ ਦੀਆਂ ਗੱਲਾਂ ਕਰਦਾ? ਜੇ ਮੈਂ ਕੋਈ ਪਲਾਟ ਲਿਆ ਹੁੰਦਾ, ਉਹ ਤੇਰੇ ਨਾਲ ਮੈਂ ਸਭ ਤੋਂ ਪਹਿਲਾਂ ਸਲਾਹ ਕਰਨੀ ਸੀਗੀ।
ਉਹ ਕਰਨੀ ਸੀ ਮੇਰੇ ਨਾਲ ਸਲਾਹ, ਫਿਰ ਆਹ ਕੀ ਆ?
ਇੱਕ ਗੱਲ ਯਾਦ ਰੱਖੀਂ ਹੁਣ ਤੂੰ, ਕੱਲੀ ਕੱਲੀ ਚੀਜ਼ ਦਾ ਹਿਸਾਬ ਲਊਂਗਾ ਤੇਰੇ ਕੋਲੋਂ ਦੀ ਮੈਂ। ਐ ਨਹੀਂ ਸੁੱਕਾ ਛੱਡਦਾ ਤੈਨੂੰ ਹੁਣ ਮੈਂ।
ਤੁਸੀਂ 2 ਮਿੰਟ ਰੁਕੋ, ਆਹ ਪਾਣੀ ਪੀ ਲਓ।
ਓਏ, ਮੈਂ ਨਹੀਂ ਪੀਣਾ ਪਾਣੀ ਪੂਣੀ। ਜ਼ਿਆਦਾ ਨਾ ਚਾਪਲੂਸੀਆਂ ਨਾ ਕਰ ਤੂੰ। ਇਹਨਾਂ ਨੂੰ ਪਤਾ ਲੱਗੇ ਕੀ ਕਰਦਾ ਫਿਰਦਾ ਤੂੰ।
ਓ ਭਾਜੀ।
ਓ ਤੂੰ ਚੱਲ, ਬੈਠ।
ਓਏ, ਤੂੰ ਹਰ ਵਾਰੀ ਲੋਂਡੀ ਪਿੱਟਦਾ, ਮੈਂ ਨਹੀਂ ਤੇਰੇ ਨਾਲ ਖੇਲਣਾ। ਓਏ, ਅੱਗੇ ਤੋਂ ਜੇ ਤੂੰ ਮੇਰੇ ਭਰਾ ਨੂੰ ਹੱਥ ਲਾਇਆ ਨਾ, ਹਿਸਾਬ ਲਾ ਲਈਂ ਆਪਦਾ। ਚੱਲ ਮੇਰੇ ਘਰ ਤੋਂ ਨਿਕਲ, ਚੱਲ।
ਉਹ ਕਾਗਜ਼ ਦੇ ਕੇ ਤਾਂ ਤੂੰ ਖੁਸ਼ ਹੋਣਾ ਸੀ, ਤੂੰ ਪਰੇਸ਼ਾਨ ਹੋ ਗਿਆ।
ਗੋਗਨੇ, ਮੇਰਾ ਵੱਡਾ ਭਰਾ, ਜਿਹਨੂੰ ਮੈਂ ਆਪਣੇ ਪਿਓ ਸਮਾਨ ਸਮਝਿਆ, ਪਲਾਟ ਉਹਨੇ ਲਿਆ ਵਾ, ਕੰਮ ਸਾਡਾ ਸਾਂਝਾ, ਮੈਨੂੰ ਬਿਨਾਂ ਦੱਸੇ ਔਰ ਮੇਰੀ ਭਾਬੀ ਦੇ ਨਾਂ ਤੇ ਰਜਿਸਟਰੀ ਕਰਾਈ ਆ।
ਯਾਰ, ਕੰਮ ਤਾਂ ਤੁਹਾਡਾ ਇਕੱਠਾ, ਫਿਰ ਇਹ ਕਿਵੇਂ ਹੋ ਗਿਆ?
ਉਹ ਇਹੀ ਗੱਲ ਤੋਂ ਤਾਂ ਮੈਂ ਹੈਰਾਨ ਆ। ਵੱਡੇ ਭਰਾ ਤੋਂ ਬਿਨਾਂ ਪੁੱਛੇ ਮੈਂ ਕੋਈ ਕੰਮ ਕਰਕੇ ਨਹੀਂ ਰਾਜੀ, ਔਰ ਉਹਨੇ ਮੇਰੇ ਨਾਲ ਐਡਾ ਵੱਡਾ ਧੋਖਾ ਕਰ ਲਿਆ, ਉਹ ਵੀ ਨਾਂ ਲਿਆ। ਸਾਡੀ ਮਾਂ ਬੈਠੀ ਆ, ਜੇ ਕੋਈ ਚੀਜ਼ ਲੈਣੀ, ਸਾਂਝੀ ਚੀਜ਼ ਹੁੰਦੀ ਤਾਂ ਸਾਡੀ ਮਾਂ ਦੇ ਨਾਂ ਤੇ ਲੈਂਦੇ। ਭਾਬੀ ਦੇ ਨਾਂ ਤੇ ਪਲਾਟ ਲਿਆ ਉਹਨੇ। ਚੋਰੀ ਕੀਤੀ ਆ ਮੇਰੇ ਤੋਂ, ਚੋਰੀ, ਬਿਨਾਂ ਦੱਸੇ ਸਾਰਾ ਕੁਝ ਕੀਤਾ।
ਯਾਰ, ਮੈਂ ਤਾਂ ਤੁਹਾਡੇ ਤੋਂ ਪਾਰਟੀ ਲੈਣ ਆਇਆ ਸੀ, ਆਹ ਮੈਂ ਕੀ ਕਰਤਾ? ਤੁਹਾਡੇ ਦੋਨਾਂ ਭਰਾਵਾਂ 'ਚ ਤਾਂ ਯਾਰ ਮੈਂ ਫਿੱਕ ਪਵਾਤਾ।
ਫਿੱਕ ਕਾਹਦੀ ਪਵਾਤੀ? ਧੋਖਾ ਤਾਂ ਮੇਰੇ ਭਰਾ ਨੇ ਕੀਤਾ, ਜਿਹਦੇ ਤੇ ਮੈਨੂੰ ਰੱਬ ਜਿੰਨਾ ਵਿਸ਼ਵਾਸ ਸੀਗਾ। ਤੂੰ ਤਾਂ ਮੇਰੀਆਂ ਅੱਖਾਂ ਖੋਲ੍ਹੀਆਂ ਦੱਸ ਕੇ ਵੀ ਉਹਨੇ ਪਲਾਟ ਆਪਣੀ ਘਰ ਵਾਲੀ ਦੇ ਨਾਂ ਤੇ ਲੈ ਲਿਆ। ਗੋਗਨੇ, ਦੇਖ ਲਾ, ਇੱਕ ਵਾਰ ਨਾ ਮੈਂ ਰਾਤੀਂ 11-12 ਵਜੇ ਕਿਸੇ ਤੋਂ ਪੇਮੈਂਟ ਲੈ ਕੇ ਆਇਆ ਸੀਗਾ। ਮੈਂ ਭਰਾ ਨੂੰ ਦੱਸਣਾ ਭੁੱਲ ਗਿਆ ਵੀ ਉਹ ਪੇਮੈਂਟ ਮੈਨੂੰ ਪਾਰਟੀ ਨੇ ਦੇਤੀ। ਕਿਤੇ ਅਗਲੇ ਦਿਨ ਮੇਰਾ ਭਰਾ ਉਹਦੇ ਕੋਲ ਪੇਮੈਂਟ ਲੈਣ ਚੱਲ ਗਿਆ। 60-70 ਹਜ਼ਾਰ ਦੀ ਪੇਮੈਂਟ ਸੀਗੀ ਸਾਰੀ, ਔਰ ਉਸ ਬੰਦੇ ਨੇ ਘਰ 'ਚ ਇੰਨਾ ਕੁ ਫਸਾਦ ਪਾਇਆ, ਮੈਂ ਪਤਾ ਨਹੀਂ ਮਾਫੀਆਂ ਮੰਗੀਆਂ ਮਾਂ ਦੇ ਕਹਿਣ ਤੇ। ਭਾਜੀ, ਮੈਨੂੰ ਨਹੀਂ ਪਤਾ ਮੇਰੇ ਕਰਕੇ ਤੁਹਾਨੂੰ ਮਾਰਕੀਟ 'ਚ ਕੀ ਕੀ ਸੁਣਨਾ ਪਿਆ। ਤੁਹਾਡਾ ਛੋਟਾ ਭਰਾ ਆ, ਤੁਹਾਡੇ ਬੱਚਿਆਂ ਵਰਗਾ। ਮੈਂ ਤਾਂ ਤੁਹਾਨੂੰ ਹਮੇਸ਼ਾ ਹੀ ਉੱਚੀ ਥਾਂ ਤੇ ਰੱਖਿਆ। ਦਫ਼ਤਰ 'ਚ ਵੀ ਮੈਂ ਨੀਵਾਂ ਹੋ ਕੇ ਹੀ ਤੁਹਾਡੇ ਤੋਂ ਬਹਿੰਦਾ ਸੀ। ਤੁਹਾਡੀ ਕੁਰਸੀ ਉੱਚੀ ਲੱਗੀ ਹੋਈ ਸੀ ਤੇ ਮੈਂ ਨੀਵਾਂ ਹੋ ਕੇ ਬਹਿੰਦਾ ਸੀ। ਹੱਥ ਜੋੜ ਕੇ ਵੀਰੇ ਮਾਫੀ ਮੰਗਦਾ।